ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਅਸੀਂ ਕੱਲ ਰਣਜੀਤ ਸਿੰਘ ਦੀ ਵੀਡੀਓ ਪਾਈ ਸੀ ਚੀਮਾ ਖੁੱਡੀ ਆਪਣੇ ਨਗਰ ਤੋਂ, ਤੇ ਸੰਗਤ ਤੱਕ ਕਾਫੀ ਤੱਕ ਪਹੁੰਚੀ ਆ, ਤੇ ਸੰਗਤ ਦਾ ਜਿਹੜੀ ਵੀਡੀਓ ਦਾ ਅਸਰ ਵਾ ਉਹ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਹੋਣਾ ਸ਼ੁਰੂ ਹੋ ਗਿਆ ਵਾ। ਤੇ ਅੱਜ ਆਪਣੇ ਨਗਰ ਤੋਂ ਸਾਡਾ ਭਰਾ ਜੱਸੀ ਚੀਮਾ, ਜੋ ਜਸਵਿੰਦਰ ਸਿੰਘ ਅ, ਗਰੀਸ ਵਾਲੇ, ਤੇ ਉਹਨਾਂ ਨੇ ਅੱਜ ਰਣਜੀਤ ਸਿੰਘ ਦੀ ਵੀਡੀਓ ਵੇਖ ਕੇ ਤੇ ਸਵੇਰੇ ਮੈਨੂੰ ਫੋਨ ਕੀਤਾ ਤੇ ਮੈਂ ਘਰੋਂ ਜਾ ਕੇ ਉਹਨਾਂ ਦੇ, ਉਹਨਾਂ ਨੇ ਨਾ ਮਾਤਾ ਜੀ ਵਾਸਤੇ ਤੇ ਰਣਜੀਤ ਸਿੰਘ ਵਾਸਤੇ ਪੰਜ ਹਜ਼ਾਰ ਰੁਪਈਆ ਜਿਹੜੀ ਆ ਭੇਟਾ ਭੇਜੀ ਆ। ਤੇ ਇਦਾਂ ਹੀ ਪੰਜ ਸੌ ਰੁਪਈਆ ਸਾਡੀ ਛੋਟੀ ਜੀ ਗੁੜੀਆ ਵਾ, ਮ, ਬੇਟੀ ਸਾਡੀ, ਉਹ ਕਹਿੰਦੀ ਸੀ ਵੀ ਪਾਪਾ ਜੀ ਤੁਸੀਂ ਜ਼ਰੂਰ ਦੇਣੇ ਆ, ਤੇ ਪੰਜ ਸੌ ਰੁਪਈਆ ਸਵੇਰੇ ਰਾਜਾ ਦੇ ਕੇ ਗਿਆ ਸੀ। ਹਾਂ, ਤੇ ਚਲੋ ਸੰਗਤ ਇਦਾਂ ਹੀ ਜਿੱਦਾਂ ਹੋ ਸਕਦਾ ਬੀਬੀ ਨੂੰ ਪੂਰੇ ਦਾ ਪੂਰਾ ਸਹਿਯੋਗ ਦੇਣ ਦੇ ਆ, ਤੇ ਤੁਸੀਂ ਹੋਰ ਵੱਧ ਤੋਂ ਵੱਧ ਸਹਿਯੋਗ ਦਿਓ। ਤੇ ਜੋ ਤਿਲ ਫੁੱਲ ਜਿੰਨਾ ਵੀ ਸਰਦਾ, ਜ਼ਰੂਰੀ ਨਹੀਂ ਕੋਈ ਪੰਜ ਸੌ ਹੀ, ਸੌ, ਦਸ, ਵੀਹ, ਜਿੰਨੇ ਵੀ ਆ, ਜੇ ਕਿਸੇ ਨੂੰ ਦਿਲ ਕਰਦਾ ਬੇਸ਼ੱਕ ਸਾਡੇ ਫੋਨ ਤੇ ਫੋਨ ਕਰ ਲੈਣ, ਸਾਨੂੰ ਸਕੈਨਰ ਕਰ ਦੇਣ। ਅਸੀਂ ਜਿੰਨੀ ਵੀ ਮਾਇਆ ਵਾ, ਜੋ ਵੀ ਤੁਹਾਡਾ ਹੋਊਗਾ, ਅਸੀਂ ਮਾਤਾ ਜੀ ਤੱਕ, ਰਣਜੀਤ ਸਿੰਘ ਤੱਕ ਪਹੁੰਚਾਵਾਂਗੇ। ਤੇ ਇਹ ਆਪਣਾ ਦਵਾਈ ਦਾਰੂ ਲੈ ਆਉਣ, ਆਪਣਾ ਘਰ ਦਾ ਕੋਈ ਸੌਦਾ ਪੱਤਾ ਲੈ ਆਉਣ, ਜੋ ਵੀ ਇਹਨਾਂ ਨੂੰ ਤੰਗੀ ਪੇਸ਼ੀ ਆਪਣਾ ਗੁਜ਼ਾਰਾ ਕਰਨ। ਤੇ ਅਸੀਂ ਇਹੋ ਚਾਹੁੰਦੇ ਆ ਵੀ ਸਾਰੀ ਵੱਧ ਤੋਂ ਵੱਧ ਸੰਗਤ ਹੋਰ ਵੀ ਜਿਹੜੀ ਸਹਿਯੋਗ ਕਰੇ, ਕਿਉਂਕਿ ਅਸੀਂ ਇੰਨੇ ਇੰਨੇ ਖਰਚੇ ਕਰ ਲੈਂਦੇ ਵਿਆਹਾਂ ਸ਼ਾਦੀਆਂ ਤੇ, ਪ੍ਰੋਗਰਾਮਾਂ ਤੇ, ਤੇ ਗਰੀਬ ਬੰਦੇ ਦਾ ਜਿਹੜਾ ਇੰਨੇ ਨਾਲ ਭਲਾ ਹੋ ਜਾਊਗਾ। ਤੇ ਬਹੁਤ ਵਧੀਆ ਲੱਗਾ ਜਦੋਂ ਵੀਰ ਨੇ, ਜੱਸ ਵੀਰ ਨੇ ਸਵੇਰੇ ਖੁਦ ਫੋਨ ਕੀਤਾ ਵੀ ਮੈਨੂੰ ਸਿਆਈ ਤੇ ਆਣ ਕੇ ਤੇ ਮੇਰੇ ਕੋਲ ਪੈਸੇ ਲੈ ਜਾ। ਬੜਾ ਤਗੜਾ ਦਿਲ ਹੁੰਦਾ ਵਾ ਵੀਰ ਜੀ, ਕਦੇ ਸੌ ਨਹੀਂ ਦਿੱਤਾ ਜਾਂਦਾ ਕਈ ਯਾਰ। ਤੇ ਵੀਰ ਕਹਿੰਦਾ ਪੰਜ ਹਜ਼ਾਰ ਰੁਪਇਆ ਮੇਰੇ ਘਰੋਂ ਲੈ ਜੀ, ਮੈਂ ਸਵੇਰੇ ਗਿਆ ਤੇ ਉਹਨੇ ਦਿੱਤਾ। ਬਹੁਤ ਬਹੁਤ ਧੰਨਵਾਦ ਜੱਸੇ ਭਾ ਤੇਰਾ ਵੀ, ਤੇ ਪ੍ਰਮਾਤਮਾ ਤੇਰੀ ਵੀ ਚੜ੍ਹਦੀ ਕਲਾ ਕਰੇ ਤੇ ਵੀਰ ਨੂੰ ਵੀ ਤੰਦਰੁਸਤੀ ਬਖਸ਼ੇ ਤੇ ਚੰਗੇ ਲੇਖੇ ਲੱਗਣ ਸਾਡੇ ਪੈਸੇ। ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।